Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਕਿਰਪਾ ਕਰਕੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਗੁਰੂ ਘਰ ਦੇ ਮਹਾਨ ਸ਼ਰਧਾਲੂ ਦੀਵਾਨ ਟੋਡਰ ਮੱਲ ਜੀ ਨੇ ਕਿਉਂ ਕਿਹਾ ਕਿ ਮੇਰਾ ਵੰਸ਼ ਖਤਮ ਹੋ ਜਾਵੇ, ਮੇਰਾ ਪਰਿਵਾਰ ਉੱਜੜ ਜਾਵੇ। ਤਸਵੀਰਾਂ ਵਿੱਚ ਆਪਾਂ ਦੀਵਾਨ ਜੀ ਦੇ ਹੱਥ ਵਿੱਚ ਅਕਸਰ ਮੋਹਰਾਂ ਵਾਲੀ ਥੈਲੀ ਦੇਖਦੇ ਹਾਂ, ਪਰ ਉਹ ਤਾਂ ਗੱਡੇ ਉੱਪਰ ਮੋਹਰਾਂ ਦੇ ਬੋਰੇ ਭਰ ਕੇ ਲਿਆਏ ਸੀ ਉਸ ਪਾਪੀ ਵਜ਼ੀਰ ਨੂੰ ਦੇਣ ਲਈ, ਤਾਂ ਜੋ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਜਾ ਸਕੇ। ਦੀਵਾਨ ਟੋਡਰ ਮੱਲ ਜੀ ਦਾ ਪਰਿਵਾਰ ਇੰਨਾ ਅਮੀਰ ਕਿਵੇਂ ਬਣਿਆ, ਅੱਜ ਇਸ ਵੀਡੀਓ ਦੇ ਵਿੱਚ ਜਾਣਾਂਗੇ। ਦੀਵਾਨ ਟੋਡਰ ਮੱਲ ਜੀ ਦਾ ਪਿਛੋਕੜ ਅਤੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਤੱਕ ਦਾ ਪੂਰਾ ਇਤਿਹਾਸ। ਤੇ ਪੂਰਾ ਇਤਿਹਾਸ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਜੀ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਪਿੰਡ ਆਲੋਵਾਲ, ਤਹਿਸੀਲ ਭਵਾਨੀਗੜ੍ਹ ਤੋਂ ਸੰਗਤਾਂ ਸ੍ਰੀ ਅੰਮ੍ਰਿਤਸਰ ਗੁਰੂ ਜੀ ਦੇ ਦਰਸ਼ਨ ਲਈ ਆਈਆਂ ਸਨ। ਸੰਗਤਾਂ ਦੇ ਨਾਲ ਇੱਕ ਬਜ਼ੁਰਗ ਬਾਪੂ ਵੀ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਸੀ। ਉਹ ਬੜਾ ਹੀ ਗਰੀਬ ਸੀ। ਉਸ ਦੇ ਪਾਟੇ ਤੇ ਮੈਲੇ ਕੱਪੜੇ ਪਾਏ ਹੋਏ ਸੀ ਤੇ ਪੈਰਾਂ ਵਿੱਚ ਜੋੜਾ ਵੀ ਨਹੀਂ ਸੀ। ਗੁਰੂ ਘਰ ਦੀ ਸਿਫਤ ਸੁਣ ਕੇ ਉਹ ਵੀ ਆਪਣੀ ਤੰਗ ਜ਼ਿੰਦਗੀ ਵਿੱਚੋਂ ਸਮਾਂ ਕੱਢ ਕੇ ਬੜੀਆਂ ਆਸਾਂ ਉਮੀਦਾਂ ਲੈ ਕੇ ਪਹੁੰਚਿਆ ਸੀ। ਗੁਰੂ ਸਾਹਿਬ ਜੀ ਦੇ ਦਰਸ਼ਨ ਲਈ ਅੱਜ ਬੜੀ ਭੀੜ ਸੀ ਅਤੇ ਬਜ਼ੁਰਗ ਬਾਪੂ ਵੀ ਦਰਸ਼ਨ ਲਈ ਲਾਈਨ ਵਿੱਚ ਖੜ੍ਹਾ ਹੋ ਗਿਆ। ਬਜ਼ੁਰਗ ਬਾਪੂ ਦੇ ਮਨ ਵਿੱਚ ਵਿਚਾਰ ਚੱਲ ਰਹੇ ਸਨ ਕਿ ਅੱਜ ਮੈਂ ਇਹ ਵੀ ਮੰਗ ਲੈਣਾ ਤੇ ਅੱਜ ਮੈਂ ਉਹ ਵੀ ਮੰਗ ਲੈਣਾ। ਬਜ਼ੁਰਗ ਬਾਪੂ ਜਿਵੇਂ ਜਿਵੇਂ ਲਾਈਨ ਵਿੱਚ ਅੱਗੇ ਗੁਰੂ ਸਾਹਿਬ ਜੀ ਵਾਲੇ ਪਾਸੇ ਵੱਧ ਰਿਹਾ ਸੀ ਤਾਂ ਹੌਲੀ-ਹੌਲੀ ਉਸ ਦੀਆਂ ਆਸਾਂ ਇੱਛਾਵਾਂ ਤ੍ਰਿਪਤ ਹੋ ਰਹੀਆਂ ਸਨ। ਗੁਰੂ ਜੀ ਦੇ ਕੋਲ ਜਦ ਬਜ਼ੁਰਗ ਬਾਪੂ ਪਹੁੰਚਿਆ ਤਾਂ ਕੁਝ ਵੀ ਮੰਗਣ ਦੀ ਇੱਛਾ ਉਸਦੇ ਮਨ ਵਿੱਚ ਨਹੀਂ ਰਹੀ। ਬਾਪੂ ਦੀ ਵਾਰੀ ਆਈ ਤਾਂ ਗੁਰੂ ਜੀ ਦਾ ਰੂਹਾਨੀ ਚਿਹਰਾ ਦੇਖ ਕੇ ਉਹ ਨਿਹਾਲ ਹੋ ਗਿਆ ਤੇ ਹੱਥ ਜੋੜ ਕੇ ਮੱਥਾ ਟੇਕ ਕੇ ਵਾਪਸ ਮੁੜਨ ਲੱਗਿਆ। ਵਾਪਸ ਮੁੜਨ ਲੱਗਿਆ ਤਾਂ ਗੁਰੂ ਸਾਹਿਬ ਜੀ ਨੇ ਆਵਾਜ਼ ਦਿੱਤੀ, ਬਜ਼ੁਰਗੋ, ਤੁਸੀਂ ਇੰਨੀ ਦੂਰੋਂ ਆਏ ਹੋ ਤੇ ਬਿਨਾਂ ਕੁਝ ਮੰਗੇ ਹੀ ਮੁੜ ਚੱਲੇ ਹੋ, ਤੁਹਾਡੀ ਕੋਈ ਮਨ ਵਿੱਚ ਇੱਛਾ ਨਹੀਂ ਹੈ? ਤਾਂ ਬਾਪੂ ਕਹਿੰਦਾ, ਗੁਰੂ ਸਾਹਿਬ ਜੀ, ਆਪ ਜੀ ਦੇ ਦਰਸ਼ਨ ਹੋ ਗਏ, ਮੈਂ ਨਿਹਾਲ ਹੋ ਗਿਆ ਹਾਂ। ਗੁਰੂ ਜੀ ਨੇ ਫਰਮਾਇਆ, ਸੋਚ ਲਓ, ਕੋਈ ਤਾਂ ਇੱਛਾ ਮਨ ਵਿੱਚ ਹੋਵੇਗੀ। ਤਾਂ ਬਾਪੂ ਜੀ ਨੇ ਫਿਰ ਕਿਹਾ, ਨਹੀਂ ਗੁਰੂ ਸਾਹਿਬ ਜੀ, ਮੈਂ ਤੁਹਾਡੇ ਦਰਸ਼ਨ ਕਰ ਲਏ ਹਨ, ਮੈਂ ਨਿਹਾਲ ਹੋ ਗਿਆ ਹਾਂ। ਹੁਣ ਗੁਰੂ ਜੀ ਨੇ ਤੀਜੀ ਵਾਰ ਫਿਰ ਉਸ ਨੂੰ ਪੁੱਛਿਆ ਕਿ ਤੁਸੀਂ ਕੁਝ ਮੰਗਣਾ ਚਾਹੁੰਦੇ ਹੋ ਤਾਂ ਜ਼ਰੂਰ ਮੰਗੋ।
ਤਾਂ ਤੀਜੀ ਵਾਰੀ ਵੀ ਬਜ਼ੁਰਗ ਬਾਬੇ ਨੇ ਇਹੀ ਕਿਹਾ ਕਿ ਮੈਂ ਤੁਹਾਡੇ ਦਰਸ਼ਨ ਕਰ ਰਹੇ ਹਾਂ ਕਰ ਲਏ ਹਨ ਤੇ ਮੈਂ ਨਿਹਾਲ ਹੋ ਗਿਆ ਹਾਂ। ਤੇ ਸੰਗਤ ਵੀ ਹੈਰਾਨ ਸੀ ਜਦੋਂ ਬਜ਼ੁਰਗ ਬਾਪੂ ਜੀ ਨੇ ਇੰਨੀ ਗੱਲ ਕਹੀ। ਬਜ਼ੁਰਗ ਬਾਪੂ ਨੇ ਕਿਹਾ ਕਿ ਮੇਰੀ ਜ਼ਿੰਦਗੀ ਹੁਣ ਜੀਵਨ ਦੇ ਆਖਰੀ ਪੜਾਅ ਵਿੱਚ ਹੈ, ਮੈਨੂੰ ਨਹੀਂ ਪਤਾ ਮੇਰੇ ਸਰੀਰ ਨੇ ਕਦੋਂ ਮੇਰਾ ਸਾਥ ਛੱਡ ਜਾਣਾ ਹੈ, ਫਿਰ ਮੈਂ ਤੁਹਾਡੇ ਦਰਸ਼ਨ ਕਰ ਸਕਾਂ ਜਾਂ ਨਾ ਕਰ ਸਕਾਂ। ਅੱਜ ਮੈਂ ਡਿੱਗਦਾ ਢਹਿੰਦਾ ਤੁਹਾਡੇ ਦਰਸ਼ਨ ਕਰਨ ਲਈ ਆਇਆ ਹਾਂ, ਮੈਂ ਦਰਸ਼ਨ ਕਰਕੇ ਨਿਹਾਲ ਹੋ ਗਿਆ ਹਾਂ। ਬਜ਼ੁਰਗ ਬਾਪੂ ਦਾ ਗਲਾ ਭਰ ਆਇਆ ਤੇ ਕਹਿੰਦਾ, ਪਾਤਸ਼ਾਹ ਜੀ, ਮੈਂ ਤਾਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਗਰੀਬ ਦੇ ਘਰ ਮੇਰੀ ਝੌਂਪੜੀ ਦੇ ਵਿੱਚ ਚਰਨ ਪਾਓ। ਗੁਰੂ ਜੀ ਕਹਿੰਦੇ, ਜ਼ਰੂਰ ਆਵਾਂਗੇ, ਪ੍ਰਸ਼ਾਦਾ ਵੀ ਛਕਾਂਗੇ, ਰਾਤ ਵੀ ਠਹਿਰਾਂਗੇ। ਬਜ਼ੁਰਗ ਬਾਪੂ ਸੋਚਾਂ ਵਿੱਚ ਪੈ ਗਿਆ ਤੇ ਕਹਿਣ ਲੱਗਾ, ਸਤਿਗੁਰ ਜੀ, ਤੁਸੀਂ ਇਕੱਲੇ ਆਓਗੇ ਕਿ ਨਾਲ ਸਿੱਖ ਵੀ ਆਉਣਗੇ? ਗੁਰੂ ਜੀ ਨੇ ਕਿਹਾ, ਸਿੱਖਾਂ ਤੋਂ ਕੀ ਇਤਰਾਜ਼ ਹੈ, ਸਿੱਖ ਤਾਂ ਤੀਹ ਚਾਲੀ ਹੋਣਗੇ ਹੀ। ਗਰੀਬ ਬਜ਼ੁਰਗ ਬਾਪੂ ਕਹਿਣ ਲੱਗਾ, ਪਾਤਸ਼ਾਹ ਜੀ, ਮੈਂ ਤੁਹਾਨੂੰ ਤਾਂ ਔਖਾ ਸੌਖਾ ਹੋ ਕੇ ਪ੍ਰਸ਼ਾਦਾ ਛਕਾ ਦਿਆਂਗਾ, ਪਰ ਤੀਹ ਚਾਲੀ ਸਿੱਖਾਂ ਦਾ ਪ੍ਰਸ਼ਾਦਾ ਛਕਾਉਣਾ ਮੇਰੇ ਵੱਸ ਦੀ ਗੱਲ ਨਹੀਂ ਹੈ, ਮੈਂ ਤਾਂ ਗਰੀਬ ਹਾਂ, ਇਸ ਲਈ ਤੁਸੀਂ ਰਹਿਣ ਦਿਓ। ਅੰਤਰਯਾਮੀ ਦਿਲਾਂ ਦੀਆਂ ਜਾਣਨ ਵਾਲੇ ਸਤਿਗੁਰ ਪਾਤਸ਼ਾਹ ਜੀ ਕਹਿਣ ਲੱਗੇ, ਬਜ਼ੁਰਗੋ, ਫਿਕਰ ਨਾ ਕਰੋ, ਅੱਜ ਭਾਵੇਂ ਤੁਸੀਂ ਝੌਂਪੜੀ ਵਿੱਚ ਰਹਿੰਦੇ ਹੋ, ਭਾਵੇਂ ਗਰੀਬ ਹੋ, ਪਰ ਅਸੀਂ ਤਾਂ ਉਸ ਸਮੇਂ ਆਵਾਂਗੇ ਜਦੋਂ ਤੁਹਾਡਾ ਪਰਿਵਾਰ ਹਵੇਲੀਆਂ ਵਿੱਚ ਰਹਿੰਦਾ ਵਸਦਾ ਹੋਵੇਗਾ, ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਹੋਵੇਗਾ, ਲਹਿਰਾਂ ਬਹਿਰਾਂ ਹੋਣਗੀਆਂ। ਤੁਸੀਂ ਚਾਲੀ ਸਿੱਖਾਂ ਦੀ ਕੀ ਗੱਲ ਕਰਦੇ ਹੋ, ਤੁਸੀਂ ਚਾਰ ਸੌ ਸਿੱਖਾਂ ਨੂੰ ਪ੍ਰਸ਼ਾਦਾ ਖਵਾਉਣ ਤੋਂ ਪਹਿਲਾਂ ਨਹੀਂ ਸੋਚੋਗੇ। ਬਜ਼ੁਰਗ ਬਾਪੂ ਹੈਰਾਨ ਸੀ ਤੇ ਥੱਲੇ ਬੈਠੀ ਸੰਗਤ ਵੀ। ਗੁਰੂ ਜੀ ਦੇ ਬਚਨ ਸੁਣ ਕੇ ਬਾਪੂ ਕਹਿੰਦਾ, ਬਾਦਸ਼ਾਹ ਜੀ, ਮੈਨੂੰ ਮੇਰੇ ਸਰੀਰ ਤੇ ਭਰੋਸਾ ਨਹੀਂ, ਕਦੋਂ ਸਾਥ ਛੱਡ ਜਾਏ। ਤਾਂ ਗੁਰੂ ਜੀ ਫਰਮਾਏ, ਅਸੀਂ ਆਵਾਂਗੇ, ਤੁਹਾਡੇ ਘਰ ਜ਼ਰੂਰ ਆਵਾਂਗੇ, ਪਰ ਉਸ ਸਮੇਂ ਆਵਾਂਗੇ ਜਦੋਂ ਨਾ ਤਾਂ ਤੁਸੀਂ ਸੰਸਾਰ ਵਿੱਚ ਹੋਵੋਗੇ ਤੇ ਨਾ ਹੀ ਅਸੀਂ ਸਰੀਰਕ ਰੂਪ ਵਿੱਚ ਹੋਵਾਂਗੇ। ਅਸੀਂ ਨੌਵੇਂ ਜਾਮੇ ਵਿੱਚ ਆਵਾਂਗੇ ਤੁਹਾਡੇ ਵਿਹੜੇ 'ਚ ਅਤੇ ਉੱਥੇ ਕੀਰਤਨ ਵੀ ਕਰਾਂਗੇ। ਉਦੋਂ ਤੁਹਾਡੀ ਚੌਥੀ ਪੀੜ੍ਹੀ ਹੋਵੇਗੀ, ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਹੋਵੇਗਾ ਤੇ ਇਲਾਕੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਮ ਹੋਵੇਗਾ। ਗੁਰੂ ਸਾਹਿਬ ਜੀ ਦੇ ਕੀਤੇ ਵਚਨ ਸੁਣ ਕੇ ਬਜ਼ੁਰਗ ਬਾਪੂ ਝੋਲੀ ਵਿੱਚ ਸਮੇਟ ਕੇ ਆਪਣੇ ਨਗਰ ਨੂੰ ਚਲਾ ਗਿਆ। ਤੇ ਜਿਵੇਂ ਜਿਵੇਂ ਸਮੇਂ ਦੀ ਚਾਲ ਚੱਲਦੀ ਗਈ, ਵਕਤ ਬੀਤਦਾ ਹੈ, ਇਤਿਹਾਸ ਦੱਸਦਾ ਹੈ ਕਿ ਕਰੀਬ ਅੱਸੀ ਪਚਾਸੀ ਸਾਲਾਂ ਬਾਅਦ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਟਿਆਲੇ ਤੋਂ ਚੱਲਦੇ ਹਨ ਪਿੰਡ ਆਲੂਵਾਲ ਵਿਖੇ। ਪਿੰਡ ਆਲੂਵਾਲ ਵਿਖੇ ਤੀਹ ਚਾਲੀ ਸਿੱਖਾਂ ਨਾਲ ਜਾ ਰਹੇ ਸਨ।
ਤੇ ਅੱਜ ਉਸ ਬਜ਼ੁਰਗ ਬਾਪੂ ਦਾ ਪਰਿਵਾਰ ਚੜ੍ਹਦੀ ਕਲਾ ਵਿੱਚ ਹੈ। ਗੁਰੂ ਜੀ ਦੀ ਕਿਰਪਾ ਨਾਲ ਤਕੜੇ ਕਾਰੋਬਾਰ ਹਨ, ਜ਼ਮੀਨਾਂ ਹਨ, ਫਲਾਂ ਦੇ ਬਾਗ ਹਨ, ਵੱਡੀਆਂ ਵੱਡੀਆਂ ਹਵੇਲੀਆਂ ਹਨ ਅਤੇ ਗੁਰੂ ਜੀ ਦੇ ਵਚਨਾਂ ਅਨੁਸਾਰ ਉਹਨਾਂ ਕੋਲ ਬਹੁਤ ਸਾਰੇ ਨੌਕਰ ਚਾਕਰ ਵੀ ਸਨ। ਬਜ਼ੁਰਗ ਨੂੰ ਗੁਰੂ ਜੀ ਨੇ ਵਚਨ ਕੀਤਾ ਸੀ ਕਿ ਅਸੀਂ ਤੁਹਾਡੇ ਪਰਿਵਾਰ ਨੂੰ ਜ਼ਰੂਰ ਮਿਲਣ ਆਵਾਂਗੇ। ਇਹ ਗੱਲ ਵੀ ਉਹਨਾਂ ਦੇ ਪਰਿਵਾਰ ਵਿੱਚ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹੀ। ਅੱਜ ਚੌਥੀ ਪੀੜ੍ਹੀ ਹੈ। ਚੌਥੀ ਪੀੜ੍ਹੀ ਦੇ ਇੱਕ ਨੌਜਵਾਨ ਨੂੰ, ਜੋ ਕਿ ਬਜ਼ੁਰਗ ਦੇ ਪਰਿਵਾਰ ਦਾ ਹੈ, ਉਸ ਨੂੰ ਉਹਨਾਂ ਦੇ ਇੱਕ ਨੌਕਰ ਨੇ ਆ ਕੇ ਦੱਸਿਆ ਕਿ ਆਪਣੇ ਪਿੰਡੋਂ ਬਾਹਰ ਸੜਕ ਤੇ ਇੱਕ ਮਹਾਂਪੁਰਖ ਜੀ ਸਿੱਖਾਂ ਦੇ ਨਾਲ ਆ ਰਹੇ ਹਨ। ਉਸ ਨੌਜਵਾਨ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਇਹ ਗੱਲ ਸੁਣ ਕੇ। ਨੌਜਵਾਨ ਆਪਣੇ ਪਰਿਵਾਰ ਨੂੰ ਲੈ ਕੇ ਪਿੰਡ ਬਾਹਰ ਗੁਰੂ ਸਾਹਿਬ ਜੀ ਦਾ ਸਤਿਕਾਰ ਸਹਿਤ ਸਵਾਗਤ ਕਰਕੇ ਆਪਣੇ ਮਹਿਲਾਂ ਵਿੱਚ ਗੁਰੂ ਜੀ ਨੂੰ ਲੈ ਕੇ ਆਏ ਤੇ ਗੁਰੂ ਜੀ ਤੇ ਸਿੱਖਾਂ ਦੀ ਬੜੀ ਸੇਵਾ ਕੀਤੀ ਅਤੇ ਆਪਣੇ ਪਰਿਵਾਰ ਬਾਰੇ ਸਾਰੀ ਗੱਲਬਾਤ ਦੱਸੀ। ਗੁਰੂ ਜੀ ਰਾਤ ਨੂੰ ਉੱਥੇ ਹੀ ਠਹਿਰੇ ਤੇ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ ਗੁਰਬਾਣੀ ਕੀਰਤਨ ਕਰਕੇ ਹਵੇਲੀ ਦੇ ਭਾਗ ਜਗਾਏ। ਗੁਰੂ ਜੀ ਜਦੋਂ ਲੰਗਰ ਪ੍ਰਸ਼ਾਦਾ ਛਕ ਕੇ ਜਾਣ ਲੱਗੇ, ਚੱਲਣ ਲੱਗੇ ਤਾਂ ਨੌਜਵਾਨ ਇੱਕ ਦੁਸ਼ਾਲਾ ਤੇ ਸੋਨੇ ਦੀਆਂ ਭਰੀਆਂ ਮੋਹਰਾਂ ਦਾ ਥਾਲ ਗੁਰੂ ਸਾਹਿਬ ਜੀ ਨੂੰ ਭੇਟ ਕਰਦਾ ਹੈ। ਤਾਂ ਗੁਰੂ ਜੀ ਨੇ ਦੁਸ਼ਾਲਾ ਸਵੀਕਾਰ ਕਰ ਲਿਆ, ਪਰ ਮੋਹਰਾਂ ਵਾਲਾ ਥਾਲ ਗੁਰੂ ਜੀ ਨੇ ਲੈਣ ਤੋਂ ਮਨਾ ਕਰ ਦਿੱਤਾ ਤੇ ਫਰਮਾਇਆ, ਸਾਨੂੰ ਇੱਕ ਜਾਂ ਦੋ ਥਾਲ ਨਹੀਂ ਚਾਹੀਦੇ, ਸਾਨੂੰ ਗੱਡਾ ਭਰ ਕੇ ਮੋਹਰਾਂ ਦਾ ਚਾਹੀਦਾ ਹੈ। ਉਸ ਨੌਜਵਾਨ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਇੰਨੀਆਂ ਮੋਹਰਾਂ ਤਾਂ ਸਾਡੇ ਕੋਲ ਇਸ ਵਕਤ ਨਹੀਂ ਹਨ, ਪਰ ਤੁਸੀਂ ਰੁਕੋ, ਅਸੀਂ ਆਪਣਾ ਸਾਰਾ ਕੁਝ ਵੇਚ ਕੇ ਮੋਹਰਾਂ ਇਕੱਠੀਆਂ ਕਰਕੇ ਤੁਹਾਨੂੰ ਦੇ ਦਿੰਨੇ ਆ। ਗੁਰੂ ਜੀ, ਸਾਡੇ ਕੋਲ ਜੋ ਹੈ ਉਹ ਤੁਹਾਡਾ ਹੀ ਦਿੱਤਾ ਹੈ, ਤੁਹਾਡੀ ਮਿਹਰ ਦੇ ਨਾਲ ਹੈ। ਗੁਰੂ ਜੀ ਨੇ ਕਿਹਾ, ਫਿਰ ਤੁਸੀਂ ਅੱਜ ਤੋਂ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿਓ, ਜਦੋਂ ਸਮਾਂ ਆਵੇਗਾ ਅਸੀਂ ਤੁਹਾਡੇ ਕੋਲ ਗੱਡਾ ਭਰ ਕੇ ਸੋਨੇ ਦੀਆਂ ਮੋਹਰਾਂ ਦਾ ਲੈ ਲਵਾਂਗੇ। ਇਤਿਹਾਸ ਵਿੱਚ ਉਸ ਨੌਜਵਾਨ ਦਾ ਨਾਂ ਦੀਵਾਨ ਟੋਡਰ ਮੱਲ ਜੀ ਜੈਨ ਵੀ ਕਿਹਾ ਗਿਆ ਹੈ। ਸਮਾਂ ਬੀਤਦਾ ਗਿਆ, ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਬਾਰੇ ਦੀਵਾਨ ਟੋਡਰ ਮੱਲ ਜੀ ਨੂੰ ਪਤਾ ਲੱਗਾ ਕਿ ਦੀਵਾਨ ਜੀ ਹੰਸਲਾ ਨਦੀ ਦੇ ਕਿਨਾਰੇ ਜੰਗਲ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀਆਂ ਪਾਵਨ ਦੇਹਾਂ ਕੋਲ ਜਾਣ ਲੱਗਦੇ ਹਨ, ਪਰ ਮੁਗਲ ਸਿਪਾਹੀ ਦੀਵਾਨ ਜੀ ਨੂੰ ਪਵਿੱਤਰ ਦੇਹਾਂ ਕੋਲ ਨਹੀਂ ਜਾਣ ਦਿੰਦੇ ਅਤੇ ਸਿਪਾਹੀ ਕਹਿੰਦੇ ਹਨ, ਵਜ਼ੀਰ ਖਾਂ ਦਾ ਹੁਕਮ ਹੈ ਕੋਈ ਵੀ ਦੇਹਾਂ ਦਾ ਸੰਸਕਾਰ ਨਾ ਕਰੇ, ਜੰਗਲੀ ਜਾਨਵਰ ਅਤੇ ਪੰਛੀ ਆਪੇ ਹੀ ਦੇਹਾਂ ਨੂੰ ਨੋਚ-ਨੋਚ ਕੇ ਖਾ ਲੈਣਗੇ। ਦੀਵਾਨ ਟੋਡਰ ਮੱਲ ਜੀ ਦਾ ਇਲਾਕੇ ਵਿੱਚ ਬੜਾ ਪ੍ਰਭਾਵ ਸੀ, ਤਾਂ ਉਹਨਾਂ ਨੇ ਹੋਰ ਜਾਣ ਪਛਾਣ ਵਾਲਿਆਂ ਨੂੰ ਨਾਲ ਲੈ ਕੇ ਵਜ਼ੀਰ ਖਾਂ ਤੱਕ ਪਹੁੰਚ ਕੀਤੀ।
ਆਖਰ ਵਜ਼ੀਰ ਖਾਂ ਬਹੁਤ ਜਦੋਜਹਿਦ ਦੇ ਬਾਅਦ ਮੰਨ ਹੀ ਗਿਆ ਅਤੇ ਟੋਡਰਮੱਲ ਨੂੰ ਸੰਸਕਾਰ ਕਰਨ ਦੀ ਇਜਾਜ਼ਤ ਦੇ ਦਿੱਤੀ। ਪਰ ਉਸਨੇ ਇੱਕ ਸ਼ਰਤ ਰੱਖੀ। ਸ਼ਰਤ ਇਹ ਰੱਖੀ ਕਿ ਜਿੰਨੀ ਥਾਂ ਤੇ ਤੁਸੀਂ ਸੰਸਕਾਰ ਕਰਨਾ ਹੈ, ਓਨੀ ਥਾਂ ਤੁਸੀਂ ਮੋਹਰਾਂ ਨਾਲ ਢੱਕ ਦਿਓ ਤੇ ਮੋਹਰਾਂ ਖੜੀਆਂ ਕਰਨੀਆਂ ਹਨ। ਤਕਰੀਬਨ ਬਾਰਾਂ ਸਕੁਏਅਰ ਫੁੱਟ ਲਈ ਮੋਹਰਾਂ ਬਹੁਤ ਚਾਹੀਦੀਆਂ ਸਨ। ਦੀਵਾਨ ਟੋਡਰਮੱਲ ਜੀ ਤੇ ਉਹਨਾਂ ਦੇ ਪਰਿਵਾਰ ਨੇ ਆਪਣੀ ਜਿੰਨੀ ਵੀ ਜਾਇਦਾਦ ਸੀ ਉਹ ਸਾਰੀ ਵੇਚ ਦਿੱਤੀ ਅਤੇ ਮੋਹਰਾਂ ਵੇਚ ਕੇ ਇਕੱਠੀਆਂ ਕਰ ਲਈਆਂ ਅਤੇ ਗੱਡੇ ਉੱਤੇ ਮੋਹਰਾਂ ਦੇ ਬੋਰੇ ਭਰ ਕੇ ਸੰਸਕਾਰ ਵਾਲੀ ਥਾਂ ਤੇ ਲੈ ਕੇ ਗਏ। ਪਰ ਵਜ਼ੀਰ ਖਾਨ ਨੇ ਉਦੋਂ ਤੱਕ ਪਾਵਨ ਮ੍ਰਿਤਕ ਦੇਹਾਂ ਨੂੰ ਹੱਥ ਨਹੀਂ ਲਾਉਣ ਦਿੱਤਾ। ਦੀਵਾਨ ਜੀ ਤੇ ਉਹਨਾਂ ਦੇ ਭਰਾ ਨੇ ਸੰਸਕਾਰ ਵਾਲੀ ਥਾਂ ਤੇ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਰੱਖ ਦਿੱਤੀਆਂ ਅਤੇ ਵਜ਼ੀਰ ਖਾਂ ਦੇ ਨੌਕਰ ਮੋਹਰਾਂ ਚੁੱਕ ਕੇ ਲੈ ਗਏ। ਸੰਸਕਾਰ ਸਮੇਂ ਦੀਵਾਨ ਜੀ ਦਾ ਸਾਰਾ ਪਰਿਵਾਰ ਅਤੇ ਬਾਬਾ ਮੋਤੀ ਰਾਮ ਮਹਿਰਾ ਜੀ ਅਤੇ ਉਹਨਾਂ ਦੇ ਮਾਤਾ ਜੀ, ਸਾਰਾ ਪਰਿਵਾਰ ਦੇਹਾਂ ਦਾ ਸੰਸਕਾਰ ਕਰਨ ਦੀ ਤਿਆਰੀ ਕਰਨ ਲੱਗਿਆ। ਪਹਿਲਾਂ ਚੰਦਨ ਦੀਆਂ ਲੱਕੜੀਆਂ ਦੀ ਚਿਤਾ ਬਣਾਈ ਗਈ। ਸਾਹਿਬਜ਼ਾਦਿਆਂ ਨੂੰ ਆਖਰੀ ਇਸ਼ਨਾਨ ਦੀਵਾਨ ਜੀ ਅਤੇ ਉਹਨਾਂ ਦੇ ਭਰਾ ਅਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਕਰਵਾਇਆ ਤੇ ਬਾਬਾ ਮੋਤੀ ਰਾਮ ਜੀ ਦੀ ਮਾਤਾ ਅਤੇ ਦੀਵਾਨ ਟੋਡਰ ਮੱਲ ਜੀ ਦੀ ਪਤਨੀ ਨੇ ਮਾਤਾ ਗੁਜਰੀ ਜੀ ਨੂੰ ਆਖਰੀ ਇਸ਼ਨਾਨ ਕਰਵਾਇਆ। ਇਸ਼ਨਾਨ ਤੋਂ ਬਾਅਦ ਮਾਤਾ ਗੁਜਰੀ ਜੀ ਦੇ ਸਰੀਰ ਨੂੰ ਚਿਤਾ ਦੇ ਵਿਚਕਾਰ ਲਟਾਇਆ ਗਿਆ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਪਾਵਨ ਮ੍ਰਿਤਕ ਦੇਹਾਂ ਮਾਤਾ ਜੀ ਦੇ ਦੋਨਾਂ ਪਾਸੇ ਲਟਾਈਆਂ ਗਈਆਂ ਅਤੇ ਸਾਰੀਆਂ ਸੰਗਤਾਂ ਨੇ ਅਕਾਲ ਪੁਰਖ ਦੇ ਭਾਣੇ 'ਚ waheguru waheguru ਦਾ ਜਾਪ ਕਰਦਿਆਂ ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ। ਅਜਬ ਗਜਬ ਲੀਲਾ ਹੈ ਅਕਾਲ ਪੁਰਖ ਦੀ। ਅੱਜ ਦੇ ਦਿਨ ਵੀਰਾਂ ਦੇ ਵੀਰ ਕੋਲ ਨਹੀਂ ਸਨ। ਅੱਜ ਦੇ ਦਿਨ ਜਿਸ ਮਾਤਾ ਨੇ ਇੱਕ ਅਕਾਲ ਪੁਰਖ ਦੀ ਜੋਤ ਨੂੰ ਜਨਮ ਦਿੱਤਾ ਸੀ, ਉਹ ਵੀ ਅੱਜ ਦੂਰ ਬੈਠੀ ਸੀ। ਇਤਿਹਾਸ ਦੱਸਦਾ ਹੈ ਕਿ ਸ਼ਾਇਦ ਉਹਨਾਂ ਨੇ ਚੌਦਾਂ ਜਾਂ ਪੰਦਰਾਂ ਪੋਹ ਨੂੰ ਇਹਨਾਂ ਸਾਰਿਆਂ ਦੇ ਫੁੱਲ ਚੁਗੇ ਹੋਣਗੇ ਅਤੇ ਉਸ ਵਿਭੂਤ ਨੂੰ ਘੜੇ ਵਿੱਚ ਭਰ ਕੇ ਉਸ ਧਰਤੀ ਵਿੱਚ ਵੀ ਦਬਾ ਕੇ ਇੱਕ ਥੜਾ ਬਣਾ ਦਿੱਤਾ ਸੀ। ਦੀਵਾਨ ਟੋਡਰਮੱਲ ਜੀ ਦੀ ਇੱਕ ਹਿਸਾਬ ਨਾਲ ਉਹ ਥਾਂ ਹੁਣ ਮਲਕੀਅਤ ਬਣ ਗਈ ਸੀ। ਕੁਝ ਸਮੇਂ ਬਾਅਦ gurugobindsinghji ਮਹਾਰਾਜ ਤੇ ਦੀਵਾਨ ਟੋਡਰਮੱਲ ਜੀ ਮਿਲਦੇ ਹਨ ਤੇ ਦੀਵਾਨ ਜੀ ਸਾਰੀ ਗੱਲਬਾਤ ਗੁਰੂ ਸਾਹਿਬ ਜੀ ਨੂੰ ਦੱਸਦੇ ਹਨ ਤੇ ਗੁਰੂ ਜੀ ਨੇ ਟੋਡਰਮੱਲ ਨੂੰ ਕਿਹਾ, ਤੁਸੀਂ ਸਾਡੇ ਕੋਲੋਂ ਕੋਈ ਵੀ ਵਰ ਮੰਗੋ, ਤੁਸੀਂ ਮੇਰੇ ਪਰਿਵਾਰ ਲਈ ਬਹੁਤ ਕੁਝ ਕੀਤਾ ਹੈ। ਦੀਵਾਨ ਦੀਵਾਨ ਟੋਡਰਮੱਲ ਜੀ ਨੇ ਗੁਰੂ ਸਾਹਿਬ ਜੀ ਕੋਲ ਜੋ ਮੰਗਿਆ ਉਹ ਸੁਣ ਕੇ ਸਭ ਹੈਰਾਨ ਹੋ ਗਏ ਸੀ ਤੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦੀਵਾਨ ਜੀ ਕਹਿੰਦੇ ਹਨ ਕਿ ਗੁਰੂ ਜੀ, ਅਸੀਂ ਆਪ ਜੀ ਦੇ ਪਰਿਵਾਰ ਲਈ ਜੋ ਕੀਤਾ ਹੈ ਉਹ ਮੇਰਾ ਧਰਮ ਸੀ।
ਜੋ ਜ਼ਮੀਨ ਅਸੀਂ ਮੋਹਰਾਂ ਨਾਲ ਖਰੀਦੀ ਸੀ, ਉਹ ਥਾਂ ਮੈਂ ਗੁਰੂ ਘਰ ਨੂੰ ਭੇਟ ਕੀਤੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਮੇਰੇ ਪਰਿਵਾਰ ਦਾ ਕੋਈ ਵੀ ਜੀਅ ਉਸ ਜਗ੍ਹਾ ਤੇ ਹੱਕ ਜਤਾਵੇ, ਇਹ ਕਹੇ ਕਿ ਸਾਡੇ ਪਰਿਵਾਰ ਨੇ ਇਹ ਥਾਂ ਖਰੀਦੀ ਸੀ। ਇਸ ਕਰਕੇ ਤੁਸੀਂ ਮੈਨੂੰ ਗੁਰੂ ਜੀ ਇਹ ਵਰ ਦਿਓ ਕਿ ਮੇਰਾ ਪਰਿਵਾਰ ਉੱਜੜ ਜਾਵੇ, ਮੇਰਾ ਵੰਸ਼ ਖਤਮ ਹੋ ਜਾਵੇ, ਮੇਰਾ ਪਰਿਵਾਰ ਮੁੱਕ ਜਾਵੇ। ਫਿਰ ਬੈਠੀਆਂ ਸੰਗਤਾਂ ਹੈਰਾਨ ਹੋ ਗਈਆਂ ਤੇ ਗੁਰੂ ਜੀ ਵੀ ਹੈਰਾਨ ਹੋ ਗਏ। ਕਿੰਨੀ ਮਹਾਨ ਸੋਚ ਸੀ ਗੁਰੂ ਘਰ ਦੇ ਸ਼ਰਧਾਲੂ ਤੇ ਗੁਰੂ ਦੇ ਸਿੱਖ ਦੀਵਾਨ ਟੋਡਰ ਮੱਲ ਜੀ ਦੀ। ਅੱਜ ਸਿੱਖ ਧਰਮ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਦਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ ਹੈ। ਤੇ ਇਹ ਸੀਗਾ ਜੀ ਸਾਰਾ ਇਤਿਹਾਸ, ਦੀਵਾਨ ਟੋਡਰ ਮੱਲ ਜੀ ਨੇ ਗੁਰੂ ਜੀ ਤੋਂ ਇਹ ਵਰ ਕਿਉਂ ਮੰਗਿਆ ਕਿ ਵੰਸ਼ ਖਤਮ ਹੋ ਜਾਵੇ, ਤੇ ਪੂਰਾ ਜਦੋਂ ਤੱਕ ਉਹਨਾਂ ਦਾ ਸੰਸਕਾਰ ਨਹੀਂ ਹੋਇਆ, ਪੂਰਾ ਸੰਸਕਾਰ ਕਿਵੇਂ ਹੋਇਆ, ਉਦੋਂ ਤੱਕ ਦਾ ਸਾਰਾ ਇਤਿਹਾਸ ਅਸੀਂ ਤੁਹਾਡੇ ਨਾਲ ਅੱਜ ਸਾਂਝਾ ਕੀਤਾ ਹੈ। ਤੇ ਆਸ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ, ਇਹ ਜਾਣਕਾਰੀ ਵਧੀਆ ਲੱਗੀ ਹੋਏਗੀ, ਤੇ ਤੁਸੀਂ ਇਸ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।